ਆਹ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ, ਨਹੀਂ ਤੇ ਤੁਹਾਡੇ MOBILE ਤੋਂ ਹੋ ਸਕਦਾ ਹੈ ਤੁਹਾਨੂੰ BRAIN CANCER ਜਾਂ ਫਿਰ ਬ੍ਰੇਨ ਟਿਊਮਰ। ਤੁਹਾਡੇ MOBILE ਚੋਂ ਨਿਕਲਣ ਵਾਲੀਆਂ ਕਿਰਨਾਂ ਕਿੰਨੀਆਂ ਹਾਨੀਕਾਰਕ ਏ, ਕੀ ਤੁਹਾਨੂੰ ਆਪਣਾ MOBILE change ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ, ਅੱਜ ਆਪਾਂ ਇਸ ਵੀਡੀਓ 'ਚ ਇਹੀ ਗੱਲਬਾਤ ਕਰਾਂਗੇ। ਸੋ ਤੁਸੀਂ ਆਪਣੇ MOBILE 'ਚ ਇੱਕ ਨੰਬਰ ਡਾਇਲ ਕਰਨਾ ਹੈ। ਤੁਸੀਂ ਆਪਣੇ MOBILE 'ਚ ਡਾਇਲ ਕਰਨਾ ਹੈ *#07#। ਨੰਬਰ ਡਾਇਲ ਕਰਨ ਤੋਂ ਬਾਅਦ ਤੁਹਾਡੇ MOBILE ਤੇ ਇੱਕ ਮੈਸੇਜ ਆਵੇਗਾ, ਜਿਹਦੇ ਵਿੱਚ ਰੇਡੀਏਸ਼ਨ ਸੰਬੰਧੀ ਜਾਣਕਾਰੀ ਹੋਵੇਗੀ। ਇਹਦੇ ਵਿੱਚ ਇੱਕ ਜਾਣਕਾਰੀ ਹੋਵੇਗੀ ਤੁਹਾਡੇ ਹੈੱਡ ਵਾਸਤੇ, ਇੱਕ ਹੋਵੇਗੀ ਤੁਹਾਡੀ ਬਾਡੀ ਵਾਸਤੇ, ਕਿ ਜਦੋਂ ਤੁਸੀਂ ਕਾਲ ਤੇ ਗੱਲ ਕਰਦੇ ਪਏ ਹੋ ਤਾਂ ਉਦੋਂ ਰੇਡੀਏਸ਼ਨ ਦੀ ਸਾਰ ਵੈਲਿਊ ਕਿੰਨੀ ਹੋਣੀ ਚਾਹੀਦੀ ਹੈ, ਜਦੋਂ ਤੁਸੀਂ ਫੋਨ ਯੂਜ਼ ਕਰਦੇ ਪਏ ਹੋ ਉਦੋਂ ਬਾਡੀ ਦੀ ਸਾਰ ਵੈਲਿਊ ਜਿਹੜੀ ਆ ਉਹ ਕਿੰਨੀ ਹੋਣੀ ਚਾਹੀਦੀ ਹੈ। ਹੁਣ ਤੁਸੀਂ ਆਪਣੇ ਫੋਨ 'ਚ ਚੈੱਕ ਕਰਨਾ ਹੈ ਕਿ ਜੇ ਹੈੱਡ ਦੀ ਜਿਹੜੀ ਸਾਰ ਵੈਲਿਊ ਆ, ਜੇ ਉਹ 1.6 ਤੋਂ ਘੱਟ ਆ, ਇਸ ਦਾ ਮਤਲਬ ਕਿ ਤੁਹਾਡਾ ਫੋਨ ਸਹੀ ਆ, ਤੁਸੀਂ ਗੱਲਬਾਤ ਵਧੀਆ ਕਰ ਸਕਦੇ ਹੋ, ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਤੇ ਜੇ ਤੁਹਾਡੀ ਬਾਡੀ ਦੀ ਸਾਰ ਵੈਲਿਊ 1.6 ਤੋਂ ਘੱਟ ਆ ਤਾਂ ਫਿਰ ਵੀ ਠੀਕ ਆ। ਜੇ 1.6 ਤੋਂ ਇਹ ਦੋਨੋਂ ਵੈਲਿਊ ਜ਼ਿਆਦਾ ਵਾ ਤਾਂ ਇਹ ਤੁਹਾਡੇ ਲਈ ਨੁਕਸਾਨਦਾਇਕ ਆ, ਤੁਹਾਨੂੰ ਆਪਣਾ ਫੋਨ ਚੇਂਜ ਕਰਨਾ ਚਾਹੀਦਾ ਹੈ। ਸੋ ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ MOBILE 'ਚ ਇਹ ਦੋਨੋਂ ਵੈਲਿਊ ਕਿੰਨੀਆਂ ਆ ਰਹੀਆਂ ਨੇ। ਨੰਬਰ ਡਾਇਲ ਕਰਨਾ ਵਾ *#07#। ਉਸ ਤੋਂ ਬਾਅਦ ਜੋ ਸਕਰੀਨ ਆਵੇਗੀ ਉਸ ਤੇ ਇਹ ਦੋਨੋਂ ਵੈਲਿਊ ਲਿਖੀਆਂ ਹੋਣਗੀਆਂ, ਹੈੱਡ ਦੀ ਵੈਲਿਊ ਤੇ ਬਾਡੀ ਦੀ ਵੈਲਿਊ। ਸੋ ਤੁਸੀਂ ਹੁਣ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਡੇ MOBILE 'ਚ ਕਿੰਨੀ ਆ ਰਹੀ ਹੈ। ਸੋ ਇਹ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।